ਕੋਨ ਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸੁਹਾਵੇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰੇਤਵੰ ਭਗਵਤੀ ਸਮਰਧ ਗੁਰੂ ਨਾਨਕ ਲੰਕ ਈ ਆਏ ਤੇਰੇ ਅੰਗਦਪੁਰ ਤੇ ਅਮਰਦਾਸ ਕੋ ਰਾਮਦਾਸ ਖੇ ਹੋਈ ਸੁਹਾਵੇ ਜਨਾਹ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦਿੱਥੇ ਸਭ ਦੁਖ ਜਾਈ ਤੀਕ ਬਹਾਦਰ ਸਿਮਰਿਐ ਭਰ ਨਾਉ ਨਿਤ ਆਵੇ ਧਾਈ ਸਭ ਤਨ ਹੋਏ ਸੁਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸੁਹਾਈ ਦਸਾਂ ਬਾਦਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰਸ਼ਨ ਦੀਦਾ ਰਤਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਦੌਮਾ ਸਹਿਬ ਜਾਦੇ ਆਂ ਗਾਲੀਆਂ ਮੁਕਤਿਆ ਹੱਥੀਆਂ ਜਪੀਆਂ ਤੱਪੀਆਂ ਇਹ ਨਾਮ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੇਗ ਵਾਹ ਜੀ ਦੇਖ ਕੇ ਉਹਨ ਡਿੱਟ ਕੀਤਾ ਤੈਨਾਂ ਪਿਆਰਿਆ ਸਤਿਆਰਿਆ ਦੀ ਕਮਾਈ ਦਾ ਧਿਆਨ ਕਰਕੇ ਥਾਲ ਕਾ ਜੀ ਬੋਲੋ ਜੀ ਨਾ ਸਿੰਘਾਂ ਸਿੰਘਣੀਆਂ ਨੇ ਧਰਮ ਰਖੇ ਤੀਸ ਦਿੱਤੇ ਬੰਦ ਬੰਦ ਟਟਾਈ ਕਮੜੀਆਂ ਲੋਹਾਂ ਫਿਲਾ ਤਰਫੜੀਆਂ ਤੇ ਝੜੇ ਆਰਿਆਂ ਨਾਲ ਜਰਾਈ ਗਏ ਬੁਰਦਵਾਰੀਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਕੀ ਕੇਸਾਂ ਸਵਸਥਾਂ ਨਾਮ ਨੇ ਭਾਈ ਦਿਨਾਂ ਦੇ ਕਮਾਈ ਦਾ ਧਿਆਨ ਧਰ ਕੇ ਆਲਤਾ ਜੀ ਬੋਲੋ ਜੀ ਸੰਕਰ ਵਾਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਸਵਾਹਿਬ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਵਾਹਿਗੁਰੂ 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 ਜਿੰਦ ਆਵੇ ਤੇ ਆਉਣ ਕਾ ਫਤਗਾ ਕਰ ਗੋ ਬੋਹੇ ਜਹਾ ਜਨਕਾਲ ਦਾ ਜੀ ਤਾਰੇ ਤਹਾ ਬਹਾਰ ਤੇ ਆਰੇ ਆਇ ਤੀਏ ਤੇਗ ਫਦੇ ਬਿਰਕ ਕੀ ਮਹਿਜ ਪੰਥ ਕੀ ਦੀਪ ਈ ਸਹਿਬ ਦੀ ਸਮਾਹੇ ਕਾਲਤਾ ਦੀ ਕੇ ਬੋਲ ਕਾਲੇ ਬੰਨ੍ਹ ਜੀ ਨਾਹੇ ਸਤਿਗੰਗੂ ਸਿੰਘੀ ਦਾ ਨਾਨਕ ਜੀ ਦਾ ਨਹਿਤ ਦਾਣ ਵਦੀਗ ਦਾਣ ਵਸਾਦਾਣ ਪਰੁਸਾਦਾ ਆਗਾ ਫਿਰਦਾਨ ਨਾਮ ਗਾਨੇ ਤੇਰੀ ਅਮਰਤ ਕਰ ਬਹਿ ਜੀ ਦੇ ਦਰਸ਼ਨ ਇਸ ਨਾਮ ਦਉਪੀਆ ਢੰਡੇ ਬੰਗੇ ਜੁਗੋ ਡੋਗ ਅਤਲ ਕਰਮ ਕਾ ਜੈਕਾਰ ਕਾ ਮਾਤੇ ਜਿਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨਾਂ ਦੇ ਖੁੱਲੇ ਅਰਸ਼ੰਦੀ ਬਾਦ ਅੱਗੇ ਸੇਵਾ ਸੁਭਾਵ ਬਾਦਾਨ ਖਾਲਸਾ ਦੀਨੂ ਬਖਸ਼ੋ ਹੀ ਨਮਾਨਿਆ ਦੇ ਮਾਨ ਨੇ ਪਾਣਿਆ ਤੇ ਧਾਨ ਨੇ ਯੋਟਿਆ ਦੀ ਹੋਤ ਸੱਜੇ ਬਿਦਾ ਵਾਗੇ ਗੁਰੂ ਸੱਨੋ ਸੱਨ ਜੁਗੋ ਜੋਗ ਅਸੱਨ ਜਵਰਾਇ ਚਤਰ ਕਸਤ ਦੇ ਮਾਲਕ ਵਰਤਾ ਗਤੀ ਤੇ ਸੁਭਾਈ ਮਾਨ ਗੁਰ ਸ਼ਬਦ ਦੇ ਅਵਕਾਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਦੇਂਦੀ ਜੋੜੜੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪਹਿਰ ਰੈਣ ਬਤੀ ਧੋਈ ਆਇਆ ਚਾਰ ਪਹਿਰ ਦਿਨ ਸੋਖ ਸ਼ਾਂਤੀ ਸਹਤਪਤੀ ਦੇ ਕਰੋਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਦਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਜੀਦ ਕਾਂਗ੍ਹ ਸਾਹਿਬ ਵਿਖੇ ਪਾਵਨ ਅੰਦਰ ਬਾਹਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਥਨ ਤੇ ਆਰਹਨ ਕਿਰਪਾ ਕਰੋ ਸੰਗਾਥਨਾਂ ਤੇ ਪ੍ਰਕਾਸ਼ ਮਨੁਭੋ ਕੇ ਸੰਗਤਾਂ ਨੂੰ ਪੁੱਲੇ ਦਰਸ਼ਨ ਦਿਵਾ ਦੇ ਪਾਵਨ ਭਗਵੰਤਰ ਅਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਤਿਲ ਖੁਲ ਢਾਵਾ ਸਵਾਵਾ ਦਰ ਪਰਵਾਨ ਕਰਨੀਆਂ ਕਰੋ ਕਰੋ ਸਿੱਖੀ ਸਿਧਕ ਪਰਉਪਕਾਰੋ ਨਾਮਦਾਨ ਬਖਸ਼ਨਾ ਕੋਗ ਭਾਵਨਾ ਵਾ ਪੂਰਨ ਕਰਨੀਆਂ ਯਾਤਰਾ ਸਮਲ ਕਰਦੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਦੀ ਜੁਝੇ ਕਰੋ ਕਿਰਪਾ ਪਾਵਨ ਪਵਿੰਦਰ ਸਰੂਪਾ ਸੁਖ ਆਸਣ ਅਸਥਾਨਾ ਤੋਂ ਪਰਕਾਸ਼ ਅਸਥਾਨ ਤੇ ਲਿ ਜਾਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਆਪ ਅੰਗ ਕੰਦ ਤਹਾਈ ਹੋਣਾ ਸਰਬੱਤ ਦੇ ਕਾਰਜ ਰਾਸ ਕਰਨੇ ਸੇ ਤਿਆਰੀ ਲੈਣਾ ਜਿੱਦਾਂ ਮਿਲਿਆ ਤੇਰਾ ਨਾਮ ਜੇਡ ਆਵੇ ਨਾਨਕ ਬਤਾ ਕਰਦੀ ਬਲਾ Gracias. Okay.